ਅੱਜ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਚਮਕੌਰ ਦੀ ਗੜ੍ਹੀ ਤੱਕ ਦੇ ਉਹ ਸਫ਼ਰ ਦੇ ਇਤਿਹਾਸ ਬਾਰੇ ਗੱਲ ਕਰਾਂਗੇ। ਕਹਿਣ ਨੂੰ ਤਾਂ ਇਹ ਸਿਰਫ ਇੱਕ ਰਾਤ ਤੇ ਇੱਕ ਦਿਨ ਦਾ ਸਫ਼ਰ ਸੀ, ਪਰ ਇਹੋ ਜਿਹੀ ਦੁੱਖਾਂ ਭਰੀ ਰਾਤ ਤੇ ਸੰਘਰਸ਼ਾਂ ਵਾਲਾ ਦਿਨ ਇਤਿਹਾਸ ਦੇ ਪੰਨਿਆਂ 'ਚ ਹੋਰ ਕਿਤੇ ਨਹੀਂ ਮਿਲਦਾ। ਤੇ ਐਡਾ ਜੇਰਾ ਗੁਰੂ ਗੋਬਿੰਦ ਸਿੰਘ ਜੀ ਦਾ ਹੀ ਸੀ ਜਿਹੜਾ ਉਹ ਇਹ ਕਾਲੀ ਤੇ ਹਨੇਰੀ ਰਾਤ ਆਪਣੇ ਪਿੰਡੇ ਤੇ ਸਹਿ ਗਏ। ਜਦੋਂ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਜ਼ਿਆਦਾਤਰ ਸੰਗਤ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਨਦੀ ਤੇ ਸਰਸਾ ਤੋਂ ਸਿੱਧਾ ਚਮਕੌਰ ਦੀ ਜੰਗ ਬਾਰੇ ਹੀ ਪਤਾ ਹੁੰਦਾ ਹੈ। ਪਰ ਇਹ ਜੋ ਵਿੱਚ ਦਾ ਸਫ਼ਰ ਹੈ, ਇਹ ਸਫ਼ਰ 'ਚ ਕੀ ਹੋਇਆ ਸੀ, ਕਿੱਥੇ ਜਾ ਕੇ ਗੁਰੂ ਸਾਹਿਬ ਨੂੰ ਇਹ ਪਤਾ ਚੱਲਿਆ ਸੀ ਕਿ 10 ਲੱਖ ਦੀ ਫੌਜ ਉਹਨਾਂ ਦਾ ਪਿੱਛਾ ਕਰ ਰਹੀ ਆ, ਕਿਹੜੀ ਜਗ੍ਹਾ ਤੇ ਗੁਰੂ ਸਾਹਿਬ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਆਖਰੀ ਵਾਰ ਦੇਖਿਆ ਸੀ, ਕਿਹੜਾ ਉਹ ਥਾਂ ਸੀ ਜਿੱਥੇ ਗੁਰੂ ਸਾਹਿਬ ਜੇ ਇੱਕ ਦਿਨ ਹੋਰ ਰੁਕ ਜਾਂਦੇ ਤਾਂ ਆਪਣੇ ਵਿਛੜ ਚੁੱਕੇ ਛੋਟੇ ਸਾਹਿਬਜ਼ਾਦਿਆਂ ਨਾਲ ਮੇਲ ਹੋ ਜਾਂਦਾ ਉਹਨਾਂ ਦਾ। ਤਾਂ ਇਤਿਹਾਸ ਦੇ ਪੰਨੇ ਅੱਜ ਕੁਝ ਹੋਰ ਹੋਣੇ ਸੀ। ਆਓ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਸਫ਼ਰ ਦੇ ਰਾਹੀ ਬਣੀਏ। ਮੈਂ ਕੋਸ਼ਿਸ਼ ਕਰੂੰਗਾ ਕਿ ਬਹੁਤ ਸੌਖੇ ਤਰੀਕੇ ਨਾਲ ਇਹ ਪੂਰਾ ਸਫ਼ਰ ਸਮਝਾਉਣ ਦੀ ਮੈਂ ਕੋਸ਼ਿਸ਼ ਕਰਾਂ। ਗੱਲ ਸ਼ੁਰੂ ਕਰਦੇ ਹਾਂ 6 ਪੋਹ ਦੀ ਉਹ ਕਾਲੀ ਰਾਤ ਤੋਂ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ। ਪੂਰੀ ਰਾਤ ਦਾ ਸਫ਼ਰ ਤੈਅ ਕਰਕੇ 7 ਪੋਹ ਦੀ ਸਵੇਰ ਸਰਸਾ ਨਦੀ ਤੇ ਪਹੁੰਚਦੇ ਨੇ। 7 ਪੋਹ ਦੀ ਉਹ ਸਵੇਰ ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਸਾਹਿਬ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਤੇ ਉਹ ਕੀਰਤਨ ਕਰਦੇ ਦੌਰਾਨ ਦੋਨੋਂ ਛੋਟੇ sahibzaade Guru Gobind Singh ji ਦੇ ਬਿਲਕੁਲ ਸਾਹਮਣੇ ਵਿਰਾਜਮਾਨ ਸੀ। ਉਹ ਆਖਰੀ ਸਮਾਂ ਸੀ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜਿਗਰ ਦੇ ਟੁਕੜਿਆਂ ਛੋਟੇ sahibzaade ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਰੱਜ ਕੇ ਤੱਕਿਆ। ਇਸ ਤੋਂ ਬਾਅਦ ਇਸ ਪਿਓ ਨੇ ਆਪਣੇ ਪੁੱਤਰਾਂ ਨੂੰ ਕਦੇ ਨਹੀਂ ਵੇਖਣਾ ਸੀ। ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਤੇ 40 ਸਿੰਘਾਂ ਨਾਲ ਸਰਸਾ ਨਦੀ ਪਾਰ ਕਰ ਗਏ। ਛੋਟੇ sahibzaade ਮਾਤਾ ਗੁਜਰ ਕੌਰ ਨਾਲ ਸਰਸਾ ਦੇ ਇਸੇ ਹੀ ਕਿਨਾਰੇ ਤੇ ਰਹਿ ਗਏ, ਉਹ ਨਦੀ ਪਾਰ ਨਹੀਂ ਕਰ ਸਕੇ। ਉਹ ਸਮਾਂ ਇੰਨਾ ਭਿਆਨਕ ਸੀ ਕਿ ਕਿਸੇ ਨੂੰ ਵੀ ਇੱਕ ਦੂਸਰੇ ਦੀ ਆਵਾਜ਼ ਤੱਕ ਨਹੀਂ ਸੁਣ ਰਹੀ ਸੀ। ਚੜ੍ਹ ਕੇ ਆਈ ਸਰਸਾ ਦਾ ਪਾਣੀ ਜਿਵੇਂ ਸਭ ਦੇ ਕੰਨਾਂ ਨੂੰ ਪਾੜ ਰਿਹਾ ਸੀ ਤੇ ਮੁਗਲਾਂ ਦੀਆਂ ਗੋਲੀਆਂ ਦੀਆਂ ਆਵਾਜ਼ਾਂ 'ਚ ਸਿੰਘਾਂ ਦੀ ਆਵਾਜ਼ ਇੱਕ ਦੂਸਰੇ ਤੱਕ ਨਹੀਂ ਪਹੁੰਚ ਰਹੀ ਸੀ। ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਤੇ ਆਪਣੇ 40 ਸਿੰਘਾਂ ਦੇ ਨਾਲ ਸਰਸਾ ਨਦੀ ਤੋਂ ਰੋਪੜ ਵੱਲ ਨੂੰ ਰਵਾਨਾ ਹੋ ਜਾਂਦੇ ਨੇ। ਘਨੌਲਾ, ਫਿੱਡੇ, ਲੋਧੀ ਮਾਜਰਾ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਰੋਪੜ ਪਹੁੰਚ ਜਾਂਦੇ ਨੇ। ਰੋਪੜ ਪਹੁੰਚ ਕੇ ਉੱਥੋਂ ਦੇ ਬੇਈਮਾਨ ਪਠਾਨ ਗੁਰੂ ਸਾਹਿਬ ਤੇ ਹਮਲਾ ਕਰ ਦਿੰਦੇ ਨੇ।
ਇਹ ਉਹੀ ਪਠਾਨ ਸੀ ਜੋ ਕਦੇ ਗੁਰੂ ਗੋਬਿੰਦ ਸਿੰਘ ਜੀ ਦੀ ਨੌਕਰੀ ਕਰਿਆ ਕਰਦੇ ਸੀ। ਮੁਗਲ ਹਕੂਮਤ ਤੋਂ ਇਨਾਮ ਲੈਣ ਦੇ ਲਾਲਚ 'ਚ ਰੋਪੜ ਦੇ ਇਹ ਪਠਾਣਾਂ ਨੇ ਔਖੀ ਘੜੀ 'ਚ ਗੁਰੂ ਸਾਹਿਬ ਤੇ ਹਮਲਾ ਕਰ ਦਿੱਤਾ। ਇਹ ਪਠਾਣਾਂ ਨੂੰ ਸੋਧਦੇ ਹੋਏ ਗੁਰੂ ਸਾਹਿਬ ਅੱਗੇ ਨੂੰ ਵਧਣਾ ਸ਼ੁਰੂ ਕਰਦੇ ਨੇ। ਦੁਪਹਿਰ ਦਾ ਸਮਾਂ ਹੋ ਗਿਆ ਹੈ ਤੇ ਗੁਰੂ ਸਾਹਿਬ ਰੋਪੜ ਤੋਂ ਬਾਅਦ ਕੋਟਲੇ ਪਿੰਡ ਜਾਂਦੇ ਨੇ, ਨਿਹੰਗ ਖਾਨ ਦੀ ਹਵੇਲੀ। ਹੁਣ ਇਹ ਨਿਹੰਗ ਖਾਨ ਕੌਣ ਹੈ? ਇਹ ਨਿਹੰਗ ਖਾਨ ਦੇ ਵਡੇਰੇ ਵੀ ਗੁਰੂ ਹਰਗੋਬਿੰਦ ਸਾਹਿਬ ਤੋਂ ਗੁਰੂ ਘਰ ਨਾਲ ਜੁੜੇ ਹੋਏ ਨੇ। ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਜਾਣ ਵਾਲੇ ਗਨੀ ਖਾਨ ਤੇ ਨਬੀ ਖਾਨ ਦੇ ਮਾਮੇ ਦਾ ਲੜਕਾ ਹੈ ਨਿਹੰਗ ਖਾਨ। ਨਿਹੰਗ ਖਾਨ ਫਿਰ ਆਪਣੇ ਘਰ ਗੁਰੂ ਸਾਹਿਬ ਨੂੰ ਤੇ ਬਾਕੀ ਸਿੰਘਾਂ ਨੂੰ ਲੈ ਕੇ ਜਾਂਦੇ ਨੇ ਤੇ ਉਹਨਾਂ ਦੇ ਮੱਲ੍ਹਮ ਪੱਟੀ ਕਰਦੇ ਨੇ, ਸਿੰਘਾਂ ਦੀ ਸੇਵਾ ਕਰਦੇ ਨੇ। ਕੋਟਲਾ ਨਿਹੰਗ ਖਾਨ ਦੇ ਘਰ ਗੁਰੂ ਸਾਹਿਬ ਥੋੜ੍ਹਾ ਸਮਾਂ ਰੁਕਦੇ ਨੇ ਤੇ ਇੱਥੇ ਹੀ ਗੁਰੂ ਸਾਹਿਬ ਆਪਣੇ ਸਿੰਘਾਂ ਤੋਂ ਪਿੱਛੇ ਦੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਨੇ। ਤਾਂ ਪਤਾ ਲੱਗਦਾ ਹੈ ਕਿ ਭਾਈ ਬਚਿੱਤਰ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋਏ ਪਏ ਨੇ। ਮਲਕਪੁਰ ਰੰਗੜਾਂ ਦੇ ਮੈਦਾਨ 'ਚ ਭਾਈ ਬਚਿੱਤਰ ਸਿੰਘ ਆਪਣੇ ਆਖਰੀ ਸਾਹ ਗਿਣ ਰਹੇ ਸੀ। ਹੁਣ ਇੱਥੇ ਜਿਗਰਾ ਦੇਖੋ ਗੁਰੂ ਗੋਬਿੰਦ ਸਿੰਘ ਜੀ ਦਾ ਕਿੰਨਾ ਵੱਡਾ ਹੈ। ਕਿਸੇ ਹੋਰ ਨੂੰ ਨਹੀਂ ਭੇਜਿਆ ਦੁਬਾਰਾ ਉਹ ਜੰਗ ਦੇ ਮੈਦਾਨ 'ਚ, ਆਪਣੇ ਹੀ ਪੁੱਤਰ ਸਾਹਿਬਜ਼ਾਦਾ ਬਾਬਾ ajit singh ji ਨੂੰ ਮੌਤ ਦੇ ਮੂੰਹ 'ਚ ਦੁਬਾਰਾ ਭੇਜ ਦਿੰਦੇ ਨੇ। ਸਾਹਿਬਜ਼ਾਦਾ ਬਾਬਾ ajit singh ji ਬੁਰੀ ਤਰੀਕੇ ਨਾਲ ਜ਼ਖਮੀ ਹੋਏ ਭਾਈ ਬਚਿੱਤਰ ਸਿੰਘ ਜੀ ਨੂੰ ਫਿਰ ਨਿਹੰਗ ਖਾਨ ਦੀ ਹਵੇਲੀ 'ਚ ਲੈ ਕੇ ਆਉਂਦੇ ਨੇ। ਗੁਰੂ ਸਾਹਿਬ ਉੱਥੇ ਜ਼ਿਆਦਾ ਸਮਾਂ ਰੁਕਣਾ ਫਿਰ ਠੀਕ ਨਹੀਂ ਸਮਝਦੇ। ਭਾਈ ਬਚਿੱਤਰ ਸਿੰਘ ਜੀ ਨੂੰ ਉੱਥੇ ਹੀ ਛੱਡ ਕੇ ਫਿਰ ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਤੇ 40 ਸਿੰਘਾਂ ਦੇ ਨਾਲ ਇੱਥੋਂ ਰਵਾਨਾ ਹੋ ਜਾਂਦੇ ਨੇ। ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਨਿਹੰਗ ਖਾਨ ਦਾ ਲੜਕਾ ਗੁਰੂ ਗੋਬਿੰਦ ਸਿੰਘ ਜੀ ਨੂੰ ਲਖੀਮਪੁਰ ਪਿੰਡ ਤੱਕ ਛੱਡ ਕੇ ਆਇਆ। ਉੱਥੋਂ ਗੁਰੂ ਗੋਬਿੰਦ ਸਿੰਘ ਜੀ ਬ੍ਰਾਹਮਣ ਮਾਜਰਾ ਹੁੰਦੇ ਹੋਏ ਦੁਰਜੀ ਮਾਜਰਾ ਪਹੁੰਚਦੇ ਨੇ, ਜਿੱਥੇ ਥੋੜ੍ਹਾ ਸਮਾਂ ਗੁਰੂ ਗੋਬਿੰਦ ਸਿੰਘ ਜੀ ਰੁਕਦੇ ਨੇ। ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕੇਸ਼ਾਂ ਨੂੰ ਕੰਘਾ ਕੀਤਾ। ਇਹ ਉਹੀ ਥਾਂ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਤੇ ਹੁਣ ਵਿਛੋੜਾ ਪਿਆ ਹੈ। 7 ਪੋਹ ਦੀ ਸਵੇਰ ਨੂੰ ਤੇ 7 ਪੋਹ ਦੀ ਦੁਪਹਿਰ ਨੂੰ ਗੁਰੂ ਸਾਹਿਬ ਇਹ ਦੁਰਜੀ ਮਾਜਰਾ ਪਿੰਡ ਵਿਖੇ ਪਹੁੰਚਦੇ ਨੇ ਤੇ ਅਗਲੇ ਦਿਨ ਜੰਗਲਾਂ ਵੇਲਿਆਂ 'ਚ ਦੀ ਹੁੰਦੇ ਹੋਏ ਗੰਗੂ ਬ੍ਰਾਹਮਣ ਦੇ ਨਾਲ ਮਾਤਾ ਗੁਜਰੀ ਜੀ ਤੇ ਛੋਟੇ sahibzaade ਵੀ ਇਸੇ ਹੀ ਸਥਾਨ ਤੋਂ ਗੁਜ਼ਰੇ ਸੀ।
ਹੁਣ ਕਰਮਾਂ ਦੀ ਖੇਡ ਦੇਖੋ, ਕੁਦਰਤ ਤੇ ਕਾਦਰ ਨੂੰ ਕੀ ਮਨਜ਼ੂਰ ਸੀ। ਜੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਰੁਕ ਜਾਂਦੇ ਤਾਂ ਅਗਲੇ ਦਿਨ ਆਪਣੇ ਵਿਛੜੇ ਹੋਏ ਬਜ਼ੁਰਗ ਮਾਤਾ ਤੇ ਆਪਣੇ ਵਿਛੜੇ ਹੋਏ ਜਿਗਰ ਦੇ ਟੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਮਿਲ ਲੈਂਦੇ, ਤਾਂ ਅੱਜ ਇਤਿਹਾਸ ਕੁਝ ਹੋਰ ਹੋਣਾ ਸੀ। ਪਰ ਕੁਦਰਤ ਇੱਕ ਵੱਡੀ ਕੁਰਬਾਨੀ ਦੀ ਮੰਗ ਕਰ ਰਹੀ ਸੀ ਗੁਰੂ ਗੋਬਿੰਦ ਸਿੰਘ ਜੀ ਤੋਂ। ਇਹ ਵਿਛੋੜੇ ਨੇ, ਇਹ ਸ਼ਹਾਦਤਾਂ ਨੇ ਇੱਕ ਇਤਿਹਾਸ ਸਿਰਜਣਾ ਸੀ ਤੇ ਇਹਨਾਂ ਹੀ ਸ਼ਹਾਦਤਾਂ ਵਿਛੋੜਿਆਂ ਦੀ ਕੁੱਖ ਚੋਂ ਪੈਦਾ ਹੋਣਾ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਪੰਥ। ਕੁਝ ਘੜੀਆਂ ਦੁਰਜੀ ਮਾਜਰਾ ਰੁਕ ਕੇ ਗੁਰੂ ਸਾਹਿਬ ਫਿਰ ਅੱਗੇ ਇੱਕ ਪਿੰਡ ਬੂਰ ਮਾਜਰਾ ਪਹੁੰਚਦੇ ਨੇ। ਬੂਰ ਮਾਜਰਾ ਇੱਕ ਖੂਹ ਤੇ ਗੁਰੂ ਸਾਹਿਬ ਜਲ ਛਕਦੇ ਨੇ ਤੇ ਪੰਜ ਇਸ਼ਨਾਨਾ ਕਰਦੇ ਨੇ। ਇਸੇ ਹੀ ਪਿੰਡ ਬੂਰ ਮਾਜਰਾ ਦੇ ਇੱਕ ਖੂਹ ਤੇ ਗੁਰੂ ਸਾਹਿਬ ਨੂੰ ਇਹ ਖਬਰ ਮਿਲਦੀ ਹੈ ਕਿ ਔਰੰਗਜ਼ੇਬ ਦੀ ਭੇਜੀ ਹੋਈ 10 ਲੱਖ ਦੀ ਫੌਜ ਗੁਰੂ ਸਾਹਿਬ ਦਾ ਪਿੱਛਾ ਕਰਦੀ ਹੋਈ ਇਹਨਾਂ ਪਿੰਡਾਂ ਤੱਕ ਜਲਦੀ ਹੀ ਪਹੁੰਚ ਜਾਵੇਗੀ। ਕਈ ਇਤਿਹਾਸਕਾਰ ਇਹ ਲਿਖਦੇ ਨੇ ਕਿ ਇਹ ਖਬਰ ਦੇਣ ਵਾਲਾ ਕੋਈ ਹੋਰ ਨਹੀਂ, ਮੁਗਲਾਂ ਦਾ ਹੀ ਇੱਕ ਸਿਪਾਹੀ ਸੀ। ਇੱਥੋਂ ਫਿਰ ਗੁਰੂ ਸਾਹਿਬ ਆਪਣੀ ਰਣਨੀਤੀ ਤੈਅ ਕਰ ਲੈਂਦੇ ਨੇ। ਇਧਰੋਂ ਦਿਨ ਢਲ ਰਿਹਾ ਹੈ ਤੇ ਗੁਰੂ ਸਾਹਿਬ ਨੂੰ ਹੁਣ ਭਾਲ ਹੈ ਇੱਕ ਜੰਗ ਦੇ ਮੈਦਾਨ ਦੀ। ਬੂਰ ਮਾਜਰਾ ਤੋਂ ਥੋੜੇ ਹੀ ਫਰਕ ਨਾਲ ਇੱਕ ਉੱਚੀ ਟਿੱਬੀ ਤੇ ਗੁਰੂ ਸਾਹਿਬ ਪਹੁੰਚ ਜਾਂਦੇ ਨੇ। ਉੱਚੀ ਟਿੱਬੀ ਤੇ ਪਹੁੰਚਣ ਤੋਂ ਕੁਝ ਪਲਾਂ ਬਾਅਦ ਹੀ ਗੁਰੂ ਸਾਹਿਬ ਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਇਹ ਜਗ੍ਹਾ ਜੰਗ ਲਈ ਠੀਕ ਨਹੀਂ, ਕਿਉਂਕਿ 10 ਲੱਖ ਦੀ ਵੱਡੀ ਫੌਜ ਦਾ ਮੁਕਾਬਲਾ ਕਰਨ ਲਈ ਗੁਰੂ ਸਾਹਿਬ ਨੂੰ ਕੋਈ ਕਿਲ੍ਹਾ ਜਾਂ ਕੋਈ ਹਵੇਲੀ ਜਾਂ ਕੋਈ ਗੜ੍ਹੀ ਚਾਹੀਦੀ ਸੀ ਜਿਸ ਦੇ ਅੰਦਰ ਉਹ ਮੋਰਚਾਬੰਦੀ ਕਰ ਸਕਣ। ਗੁਰੂ ਸਾਹਿਬ ਦੀ ਨਜ਼ਰ ਇਸੇ ਹੀ ਟਿੱਬੀ ਤੋਂ ਫਿਰ ਸਿੱਧੀ ਚਮਕੌਰ ਦੀ ਗੜ੍ਹੀ ਵੱਲ ਨੂੰ ਪੈਂਦੀ ਹੈ। ਅੱਜ ਵੀ ਜੇ ਤੁਸੀਂ ਇਸ ਟਿੱਬੀ ਦੇ ਉੱਪਰ ਜਾ ਕੇ ਦੇਖੋ ਤਾਂ ਇੱਥੋਂ ਸਾਫ਼ ਨਜ਼ਰ ਆਉਂਦੀ ਹੈ ਚਮਕੌਰ ਦੀ ਗੜ੍ਹੀ। ਇੱਥੋਂ ਫਿਰ ਗੁਰੂ ਸਾਹਿਬ ਆਪਣੇ ਵੱਡੇ ਸਾਹਿਬਜ਼ਾਦਿਆਂ ਤੇ 40 ਸਿੰਘਾਂ ਦੇ ਨਾਲ ਚਮਕੌਰ ਵੱਲ ਨੂੰ ਰਵਾਨਾ ਹੋ ਜਾਂਦੇ ਨੇ। ਤੇਜ਼ੀ ਨਾਲ ਸੂਰਜ ਵੀ ਢਲ ਰਿਹਾ ਹੈ ਤੇ ਗੁਰੂ ਸਾਹਿਬ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਚਮਕੌਰ ਪਹੁੰਚ ਜਾਂਦੇ ਨੇ, ਪਰ ਸਿੱਧਾ ਗੜ੍ਹੀ 'ਚ ਨਹੀਂ ਜਾਇਆ ਜਾਂਦਾ। ਇਤਿਹਾਸਕਾਰ ਇਹ ਲਿਖਦੇ ਨੇ ਕਿ ਚਮਕੌਰ ਦੇ ਇੱਕ ਬਾਗ 'ਚ ਥੱਕੇ ਟੁੱਟੇ ਸਿੰਘ ਤੇ ਗੁਰੂ ਸਾਹਿਬ ਜਿਵੇਂ ਆਰਾਮ ਕਰਨ ਲਈ ਕੁਝ ਸਮਾਂ ਲੇਟ ਗਏ ਹੋਣ।
ਕਿਉਂਕਿ ਸਫ਼ਰ ਬਹੁਤ ਥਕਾ ਦੇਣ ਵਾਲਾ ਸੀ। 6 ਪੋਹ ਦੀ ਉਹ ਪੂਰੀ ਰਾਤ ਗੁਰੂ ਸਾਹਿਬ ਨੇ ਸਫ਼ਰ ਕੀਤਾ ਤੇ 7 ਪੋਹ ਦੀ ਸਵੇਰ ਤੋਂ ਹੀ ਜੰਗ ਦੇ ਮੈਦਾਨ 'ਚ ਜੂਝਦੇ ਜੂਝਦੇ ਗੁਰੂ ਸਾਹਿਬ ਸਰਸਾ ਨਦੀ ਤੋਂ ਚਮਕੌਰ ਤੱਕ ਪਹੁੰਚੇ ਸੀ। ਕਈ ਇਤਿਹਾਸਕਾਰ ਇਹ ਲਿਖਦੇ ਨੇ ਕਿ ਗੁਰੂ ਸਾਹਿਬ ਚਮਕੌਰ ਦੇ ਇਸ ਬਾਗ 'ਚ ਜ਼ਮੀਨ ਤੇ ਪਏ ਹੋਏ ਨੇ। ਗੁਰੂ ਸਾਹਿਬ ਦਾ ਬਾਣਾ ਖੂਨ ਨਾਲ ਲਾਲ ਹੋ ਚੁੱਕਿਆ ਹੈ। ਹੀਰਿਆਂ ਜੜੀ ਕਲਗੀ ਤੇ ਉਹ ਰਾਹਾਂ ਦੀ ਧੂੜ ਚੜ੍ਹ ਚੁੱਕੀ ਹੈ। ਗੁਰੂ ਸਾਹਿਬ ਦੀ ਦਸਤਾਰ ਤੇ ਵੀ ਖੂਨ ਦੇ ਦਾਗ ਨੇ। ਸਰੀਰਕ ਤੌਰ ਤੇ ਭਾਵੇਂ ਗੁਰੂ ਸਾਹਿਬ ਨੂੰ ਬਹੁਤ ਜ਼ਿਆਦਾ ਥਕਾਵਟ ਸੀ, ਪਰ ਉਹਨਾਂ ਦੇ ਚਿਹਰੇ ਦਾ ਨੂਰ ਹਜੇ ਵੀ ਕਿਸੇ ਸੂਰਜ ਵਾਂਗ ਰੌਸ਼ਨੀ ਵੰਡ ਰਿਹਾ ਸੀ। ਅਨੰਦਪੁਰ ਵੀ ਛੱਡ ਆਏ, ਪਰਿਵਾਰ ਵੀ ਵਿਛੜ ਗਿਆ, ਕਿੰਨੇ ਹੀ ਸਿੰਘ ਸ਼ਹੀਦ ਹੋ ਗਏ। ਮਹਿਲਾਂ ਕਿਲਿਆਂ ਦਾ ਮਾਲਕ, ਉਹ ਬਾਦਸ਼ਾਹਾਂ ਦਾ ਬਾਦਸ਼ਾਹ, ਇਹਨਾਂ ਹਾਲਾਤਾਂ 'ਚ ਵੀ ਮੱਥੇ ਤੇ ਇੱਕ ਸ਼ਿਕਨ ਨਹੀਂ ਸੀ। ਤੇ ਚਮਕੌਰ ਦੀ ਹੀ ਇਸ ਧਰਤੀ ਤੇ ਮੌਜੂਦ ਸੀ ਉਹ ਕੱਚੀ ਗੜ੍ਹੀ। ਉਸ ਸਮੇਂ ਇਹਨੂੰ ਹਵੇਲੀ ਕਿਹਾ ਜਾਂਦਾ ਸੀ। ਇਤਿਹਾਸਕਾਰਾਂ ਦੀ ਇਸ ਬਾਰੇ ਅਲੱਗ-ਅਲੱਗ ਰਾਏ ਆ। ਕਈ ਇਤਿਹਾਸਕਾਰ ਇਹ ਲਿਖਦੇ ਨੇ ਕਿ ਉਸ ਹਵੇਲੀ ਦੇ ਮਾਲਕ ਖੁਦ ਗੁਰੂ ਸਾਹਿਬ ਕੋਲ ਆਏ ਕਿ ਤੁਸੀਂ ਆ ਕੇ ਸਾਡੀ ਹਵੇਲੀ 'ਚ ਰਹੋ। ਕੁਝ ਇਤਿਹਾਸਕਾਰ ਇਹ ਲਿਖਦੇ ਨੇ ਕਿ ਗੁਰੂ ਸਾਹਿਬ ਨੇ ਆਪਣੇ ਸਿੰਘ ਹਵੇਲੀ ਦੇ ਉਹ ਮਾਲਕ ਕੋਲ ਭੇਜੇ ਸੀ। ਜਦ ਗੁਰੂ ਸਾਹਿਬ ਉਸ ਹਵੇਲੀ 'ਚ ਆਪਣੇ ਸਿੰਘਾਂ ਦੇ ਨਾਲ ਰੁਕ ਜਾਂਦੇ ਨੇ ਤਾਂ ਕਿਸੇ ਨੇ ਮੁਗਲਾਂ ਕੋਲ ਜਾ ਕੇ ਚੁਗਲੀ ਕਰ ਦਿੱਤੀ ਕਿ ਗੁਰੂ ਸਾਹਿਬ ਇੱਥੇ ਰੁਕੇ ਹੋਏ ਨੇ। ਦੇਖਣ ਨੂੰ ਕੋਈ ਬਹੁਤੀ ਮਜ਼ਬੂਤ ਤੇ ਵੱਡੀ ਨਹੀਂ ਸੀ ਇਹ ਹਵੇਲੀ, ਸਿਰਫ 3-4 ਕਮਰੇ ਤੇ ਇੱਕ ਉੱਪਰ ਚੁਬਾਰਾ ਸੀ, ਪਰ ਗੁਰੂ ਸਾਹਿਬ ਲਈ ਇਸ ਵੇਲੇ ਕਿਸੇ ਵੱਡੇ ਕਿਲ੍ਹੇ ਦਾ ਕੰਮ ਕਰ ਰਹੀ ਸੀ ਇਹ ਹਵੇਲੀ। ਇਤਿਹਾਸਕਾਰ ਇਹ ਲਿਖਦੇ ਨੇ ਕਿ ਚਮਕੌਰ ਦੀ ਜੰਗ ਦੇ ਆਖਰੀ ਸਮੇਂ ਤੱਕ ਵੀ ਕੋਈ ਮੁਗਲ ਇਸ ਹਵੇਲੀ ਦੇ ਅੰਦਰ ਆਪਣਾ ਪੈਰ ਨਹੀਂ ਪਾ ਸਕਿਆ ਸੀ। 7 ਪੋਹ ਦੀ ਹੁਣ ਰਾਤ ਹੋ ਚੁੱਕੀ ਹੈ। ਗੁਰੂ ਸਾਹਿਬ ਆਪਣੇ ਵੱਡੇ ਸਾਹਿਬਜ਼ਾਦਿਆਂ ਤੇ 40 ਸਿੰਘਾਂ ਦੇ ਨਾਲ ਕਿਲ੍ਹੇ ਦੇ ਅੰਦਰ ਮੋਰਚਾਬੰਦੀ ਕਰ ਰਹੇ ਨੇ ਤੇ ਬਾਹਰੋਂ ਮੁਗਲਾਂ ਦੀ ਫੌਜ ਘੇਰਾ ਪਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਰਹੀ ਹੈ। ਗੁਰੂ ਸਾਹਿਬ ਨੇ ਉਸ ਗੜ੍ਹੀ ਦੇ ਅੰਦਰ ਚਾਰੋਂ ਕੋਨਿਆਂ ਤੇ 8-8 ਸਿੰਘ ਤੈਨਾਤ ਕਰ ਦਿੱਤੇ। ਇਤਿਹਾਸਕਾਰ ਇਹ ਦੱਸਦੇ ਨੇ ਕਿ ਉਸ ਗੜ੍ਹੀ 'ਚ ਹੇਠਾਂ ਜੋ 3-4 ਕਮਰੇ ਬਣੇ ਹੋਏ ਸੀ, ਉਹ 'ਚ ਗੁਰੂ ਸਾਹਿਬ ਦੇ ਸਿੰਘ ਡਟੇ ਹੋਏ ਸੀ ਤੇ ਇੱਕ ਉੱਪਰ ਚੁਬਾਰਾ ਸੀ, ਜਿਸ 'ਚ ਗੁਰੂ ਸਾਹਿਬ ਤੇ ਉਹਨਾਂ ਦੇ ਦੋਨੋਂ ਵੱਡੇ sahibzaade ਤੇ ਭਾਈ ਸੰਗਤ ਸਿੰਘ ਸੀ।
ਇਹ ਗੁਰੂ ਸਾਹਿਬ ਦੀ ਆਪਣੇ ਵੱਡੇ ਸਾਹਿਬਜ਼ਾਦਿਆਂ ਨਾਲ ਆਖਰੀ ਰਾਤ ਸੀ। ਕੱਲ੍ਹ ਦਾ ਸੂਰਜ ਜਦ ਛਿਪੇਗਾ ਤਾਂ ਕਿੰਨਾ ਹੀ ਕੁਝ ਆਪਣੇ ਨਾਲ ਲੈ ਜਾਏਗਾ। 7 ਪੋਹ ਦੀ ਰਾਤ ਨੂੰ ਹੀ ਮੁਗਲਾਂ ਤੇ ਪਹਾੜੀ ਰਾਜਿਆਂ ਦੀ ਲੱਖਾਂ ਦੀ ਫੌਜ ਨੇ ਇਸ ਕੱਚੀ ਗੜ੍ਹੀ ਨੂੰ ਘੇਰਾ ਪਾ ਲਿਆ ਸੀ। 8 ਪੋਹ ਦਾ ਸੂਰਜ ਚੜ੍ਹਦਾ ਹੈ ਤੇ ਜੰਗ ਸ਼ੁਰੂ ਹੋ ਜਾਂਦੀ ਹੈ। ਇਹ ਜੰਗ ਕੋਈ ਆਮ ਜੰਗ ਨਹੀਂ ਸੀ। ਇਤਿਹਾਸ 'ਚ ਨਾ ਇਸ ਤਰ੍ਹਾਂ ਦੀ ਜੰਗ ਕਦੇ ਹੋਈ ਹੈ ਤੇ ਨਾ ਹੀ ਹੋ ਸਕਦੀ ਹੈ। ਇੱਕ ਪਾਸੇ ਨੇ ਭੁੱਖੇ ਪਿਆਸੇ 40 ਸਿੰਘ ਤੇ ਦੂਜੇ ਪਾਸੇ ਆ 10 ਲੱਖ ਦੀ ਇੱਕ ਵੱਡੀ ਸੈਨਾ। ਗੁਰੂ ਸਾਹਿਬ ਔਰੰਗਜ਼ੇਬ ਨੂੰ ਲਿਖੇ ਜ਼ਫਰਨਾਮੇ 'ਚ ਵੀ ਚਮਕੌਰ ਦੀ ਇਸ ਜੰਗ ਦਾ ਜ਼ਿਕਰ ਕਰਦੇ ਨੇ। ਗੁਰ ਸਨੈ ਚਕਾਰੇ ਕੁਨਦ ਚਹਿਲ ਨਰ, ਕਿ ਦੈ ਲੱਖ ਬਰਾਇਦ ਬਰੋ ਬੇਖਬਰ। ਗੁਰੂ ਸਾਹਿਬ ਔਰੰਗਜ਼ੇਬ ਨੂੰ ਲਿਖਦੇ ਨੇ ਕਿ ਮੇਰੇ ਭੁੱਖੇ ਪਿਆਸੇ 40 ਸਿੰਘ ਉੱਥੇ ਕੀ ਕਰਦੇ, ਜਦ ਤੇਰੀ 10 ਲੱਖ ਦੀ ਫੌਜ ਨੇ ਘੇਰਾ ਪਾ ਲਿਆ ਸੀ। ਗੜ੍ਹੀ ਦੇ ਅੰਦਰ ਭਾਵੇਂ ਥੱਕੇ ਟੁੱਟੇ ਭੁੱਖੇ ਪਿਆਸੇ 40 ਸਿੰਘ ਹੀ ਸੀ, ਪਰ ਇਤਿਹਾਸਕਾਰ ਇਹ ਲਿਖਦੇ ਨੇ ਕਿ 8 ਪੋਹ ਦੀ ਸਵੇਰ ਜਦ ਜੰਗ ਸ਼ੁਰੂ ਹੁੰਦੀ ਆ ਤਾਂ ਗੜ੍ਹੀ ਦੇ ਅੰਦਰੋਂ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਨੇ ਮੁਗਲਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਸੀ। ਹੁਣ ਇੱਥੇ ਕਈ ਵਾਰ ਗਿਣਤੀ ਦੀ ਗੱਲ ਆਉਂਦੀ ਆ ਕਿ ਕਿੰਨੇ ਸਿੰਘ ਉਸ ਸਮੇਂ ਗੜ੍ਹੀ ਦੇ ਅੰਦਰ ਮੌਜੂਦ ਸੀ ਤੇ ਕਿੰਨੇ ਸ਼ਹੀਦ ਹੋਏ ਤੇ ਕਿੰਨੇ ਗੁਰੂ ਸਾਹਿਬ ਦੇ ਨਾਲ ਗੜ੍ਹੀ ਚੋਂ ਬਾਹਰ ਚਲੇ ਜਾਂਦੇ ਨੇ। ਇਤਿਹਾਸਕਾਰਾਂ ਦੀ ਇੱਥੇ ਅਲੱਗ-ਅਲੱਗ ਰਾਏ ਆ। ਬਹੁਤੇ ਇਤਿਹਾਸਕਾਰਾਂ ਦੀ ਰਾਏ ਦੇ ਮੁਤਾਬਕ ਗੜ੍ਹੀ ਦੇ ਅੰਦਰ ਗੁਰੂ ਸਾਹਿਬ ਦੇ 41 ਸਿੰਘ ਮੌਜੂਦ ਸੀ ਤੇ ਦੋ sahibzaade ਤੇ 44ਵੇਂ ਗੁਰੂ ਸਾਹਿਬ ਖੁਦ ਇਸ ਕੱਚੀ ਗੜ੍ਹੀ ਦੇ ਅੰਦਰ ਮੌਜੂਦ ਸੀ, ਜਿਨ੍ਹਾਂ ਚੋਂ 38 ਸਿੰਘ ਸ਼ਹੀਦ ਹੋ ਜਾਂਦੇ ਨੇ ਤੇ ਦੋ sahibzaade, ਟੋਟਲ 40 ਸ਼ਹਾਦਤਾਂ ਹੋਈਆਂ ਸੀ। ਤੇ ਗੁਰੂ ਸਾਹਿਬ ਆਪਣੇ ਤਿੰਨ ਸਿੰਘਾਂ ਦੇ ਨਾਲ 8 ਪੋਹ ਦੀ ਉਹ ਰਾਤ ਨੂੰ ਪੰਜਾਂ ਸਿੰਘਾਂ ਦੀ ਬੇਨਤੀ ਤੋਂ ਬਾਅਦ ਚਮਕੌਰ ਦਾ ਕਿਲ੍ਹਾ ਛੱਡ ਜਾਂਦੇ ਨੇ। ਚਮਕੌਰ ਦੀ ਇਸ ਜੰਗ 'ਚ ਮੁਗਲਾਂ ਤੇ ਪਹਾੜੀ ਰਾਜਿਆਂ ਦੀ ਫੌਜ ਦੀ ਅਗਵਾਈ ਕਰ ਰਿਹਾ ਸੀ ਸਰਹੰਦ ਦਾ ਸੂਬਾ ਵਜ਼ੀਦ ਖਾਨ। ਵਜ਼ੀਦ ਖਾਨ ਦਾ ਹੁਕਮ ਮਿਲਣ ਤੋਂ ਬਾਅਦ ਮੁਗਲ ਅਤੇ ਪਹਾੜੀਆਂ ਦੀ ਫੌਜ ਜਦ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਨੂੰ ਘੱਟ ਗਿਣਤੀ ਅਤੇ ਕਮਜ਼ੋਰ ਸਮਝ ਕੇ ਕਿਲ੍ਹੇ ਵੱਲ ਨੂੰ ਹਮਲਾ ਕਰਨ ਲਈ ਵਧੀ, ਤਾਂ ਇਤਿਹਾਸਕਾਰ ਇਹ ਲਿਖਦੇ ਨੇ ਕਿ ਗੜ੍ਹੀ ਦੇ ਅੰਦਰੋਂ ਗੁਰੂ ਸਾਹਿਬ ਦੇ ਸਿੰਘਾਂ ਨੇ ਤੀਰਾਂ ਦਾ ਮੀਂਹ ਵਰਾਇਆ ਤੇ ਮੁਗਲਾਂ ਦੇ ਸਰੀਰ ਛੇਦ ਕੇ ਰੱਖ ਦਿੱਤੇ।
ਉਸੇ ਹੀ ਘੜੀ ਮੁਗਲਾਂ ਦੇ ਪੈਰ ਉੱਥੇ ਹੀ ਜੰਮ ਗਏ। ਗੁੱਸੇ ਨਾਲ ਲਾਲ ਪੀਲਾ ਵਜ਼ੀਦ ਖਾਨ ਹੁਣ ਕੋਈ ਹੋਰ ਰਣਨੀਤੀ ਬਣਾਉਣ ਲੱਗ ਗਿਆ ਸੀ। ਇਸ ਤੋਂ ਥੋੜ੍ਹੇ ਸਮੇਂ ਬਾਅਦ ਹੀ ਮੁਗਲਾਂ ਦਾ ਇੱਕ ਵੱਡਾ ਜਰਨੈਲ ਨਾਹਰ ਖਾਨ ਕਿਲ੍ਹੇ ਦੀ ਕੰਧ ਨੂੰ ਪੌੜੀ ਲਾ ਕੇ ਗੁਰੂ ਸਾਹਿਬ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਗੁਰੂ ਸਾਹਿਬ ਉਸ ਚੁਬਾਰੇ ਚੋਂ ਆਪਣੀ ਨੌ ਟੰਕੀ ਕਮਾਨ ਚੋਂ ਤੀਰ ਸਿੰਨ ਕੇ ਜਦ ਮਾਰਦੇ ਨੇ ਤਾਂ ਨਾਹਰ ਖਾਨ ਦੀ ਛਾਤੀ ਪਾੜਦਾ ਹੋਇਆ ਉਹ ਤੀਰ ਨਾਹਰ ਖਾਨ ਨੂੰ ਥੱਲੇ ਜ਼ਮੀਨ ਤੇ ਸਿੱਟ ਦਿੰਦਾ ਹੈ ਤੇ ਗੁਰੂ ਸਾਹਿਬ ਨੂੰ ਫੜਨ ਆਇਆ ਉਹ ਨਾਹਰ ਖਾਨ ਉਸੇ ਹੀ ਸਮੇਂ ਪ੍ਰਾਣ ਛੱਡ ਦਿੰਦਾ ਹੈ। ਦੂਸਰਾ ਤੀਰ ਗੁਰੂ ਸਾਹਿਬ ਮਾਰਦੇ ਨੇ ਉਹ ਪੌੜੀ ਤੇ ਲੁਕੇ ਹੋਏ ਗਨੀ ਖਾਨ ਦੇ। ਗਨੀ ਖਾਨ ਨਾਲ ਦੀ ਨਾਲ ਜ਼ਮੀਨ ਤੇ ਡਿੱਗਦਾ ਹੈ ਤੇ ਅੱਲਾ ਨੂੰ ਪਿਆਰਾ ਹੋ ਜਾਂਦਾ ਹੈ। ਮੁਗਲਾਂ ਦਾ ਇੱਕ ਹੋਰ ਜਰਨੈਲ ਖਵਾਜਾ ਮਰਦੂਦ ਇਹ ਦੇਖ ਕੇ ਡਰਦਾ ਮਾਰਾ ਕਿਲ੍ਹੇ ਦੀ ਕੰਧ ਦੇ ਨਾਲ ਲੁਕ ਜਾਂਦਾ ਹੈ, ਜਿਸ ਦਾ ਜ਼ਿਕਰ ਗੁਰੂ ਸਾਹਿਬ ਜ਼ਫਰਨਾਮੇ 'ਚ ਵੀ ਕਰਦੇ ਨੇ। ਇਸ ਤੋਂ ਬਾਅਦ ਗੜ੍ਹੀ ਦੇ ਨੇੜੇ ਜਾਣ ਦੀ ਹਿੰਮਤ ਕਿਸੇ ਨੇ ਨਾ ਕੀਤੀ। ਹੁਣ ਦੁਸ਼ਮਣਾਂ ਨੇ ਰਣਨੀਤੀ ਬਦਲ ਕੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਦੇ ਪੰਜ ਪੰਜ ਜਥੇ ਗੜ੍ਹੀ ਤੋਂ ਬਾਹਰ ਭੇਜੇ ਤੇ ਗੁਰੂ ਸਾਹਿਬ ਦੇ ਉਹ ਸਿੰਘ ਉਸ ਦਿਨ ਭੁੱਖੇ ਸ਼ੇਰਾਂ ਵਾਂਗ ਲੜੇ ਤੇ ਅੰਤ ਨੂੰ ਸ਼ਹਾਦਤਾਂ ਪ੍ਰਾਪਤ ਕਰਦੇ ਗਏ। ਪਹਿਲਾ ਜਥਾ ਸ਼ਹੀਦ ਹੁੰਦਾ ਹੈ, ਫਿਰ ਦੂਜਾ ਜਥਾ ਸ਼ਹੀਦ ਹੁੰਦਾ ਹੈ, ਫਿਰ ਤੀਜਾ ਜਥਾ ਸ਼ਹੀਦ ਹੁੰਦਾ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਫਰਜ਼ੰਦ ਸਾਹਿਬਜ਼ਾਦਾ ਬਾਬਾ ajit singh ਜੀ ਆ ਕੇ ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਨੇ ਕਿ ਗੁਰੂ ਪਿਤਾ, ਹੁਣ ਮੈਂ ਜੰਗ ਦੇ ਮੈਦਾਨ 'ਚ ਜੂਝਣਾ ਚਾਹੁੰਦਾ, ਮੈਨੂੰ ਆਗਿਆ ਦਿਓ। ਤੇ ਇੱਥੇ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਉਹ ਇਤਿਹਾਸ 'ਚ ਅੱਜ ਤੱਕ ਕਿਸੇ ਬਾਪ ਨੇ ਨਹੀਂ ਕੀਤਾ ਤੇ ਨਾ ਹੀ ਐਡਾ ਜਿਗਰਾ ਕਿਸੇ ਦਾ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਵਰਗੀ ਕੁਰਬਾਨੀ, ਪੁੱਤਰਾਂ ਦੀ ਕੁਰਬਾਨੀ ਕੋਈ ਦੇ ਸਕੇ। ਤੇ ਇਤਿਹਾਸ ਨੇ ਇਸ ਸਮੇਂ ਸਾਹਿਬਜ਼ਾਦਾ ਬਾਬਾ ajit singh ਜੀ ਦੀ ਉਮਰ 17 ਸਾਲ 10 ਮਹੀਨੇ ਤੇ 15 ਦਿਨ ਦੱਸੀ ਹੈ। ਕਈ ਇਤਿਹਾਸਕਾਰ ਇੱਥੇ ਇਹ ਲਿਖਦੇ ਨੇ ਕਿ ਗੁਰੂ ਸਾਹਿਬ ਦੇ ਸਿੰਘ ਬਾਬਾ ajit singh ਜੀ ਨੂੰ ਜੰਗ ਦੇ ਮੈਦਾਨ 'ਚ ਨਹੀਂ ਭੇਜਣਾ ਚਾਹੁੰਦੇ ਸੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਜ਼ ਕੀਤੀ ਸੀ ਕਿ ਤੁਸੀਂ ਤੇ ਤੁਹਾਡਾ ਪਰਿਵਾਰ ਸਾਡੇ ਲਈ ਬਹੁਤ ਕੀਮਤੀ ਹੋ, ਕਿ ਕਿਸੇ ਤਰੀਕੇ ਨਾਲ ਤੁਸੀਂ ਆਪਣੇ ਸਾਹਿਬਜ਼ਾਦਿਆਂ ਨੂੰ ਲੈ ਕੇ ਚਮਕੌਰ ਦੀ ਇਸ ਗੜ੍ਹੀ ਚੋਂ ਨਿਕਲ ਜਾਓ।
ਅਸੀਂ ਪਿੱਛੇ ਖੁਦ ਦੇਖ ਲਾਂਗੇ ਵੈਰੀਆਂ ਨੂੰ। ਤਾਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਕਿਹੜੇ sahibzaade? ਕਿ ਆ ਸਾਰੇ ਹੀ ਜੋ ਜੰਗ ਦੇ ਮੈਦਾਨ 'ਚ ਲੜ ਰਹੇ ਨੇ ਤੇ ਸ਼ਹਾਦਤਾਂ ਪ੍ਰਾਪਤ ਕਰ ਰਹੇ ਨੇ, ਇਹ ਸਾਰੇ ਮੇਰੇ sahibzaade ਨੇ। ਥਾਪੜਾ ਦੇ ਕੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਸਾਹਿਬਜ਼ਾਦਾ ਬਾਬਾ ajit singh ਜੀ ਨੂੰ ਸਿੰਘਾਂ ਦੇ ਜਥੇ ਦੇ ਨਾਲ ਜੰਗ ਦੇ ਮੈਦਾਨ ਵਿੱਚ ਭੇਜ ਦਿੱਤਾ। ਕਿਵੇਂ ਸਾਹਿਬਜ਼ਾਦਾ ਬਾਬਾ ajit singh ਜੀ ਦੀ ਸ਼ਹਾਦਤ ਹੁੰਦੀ ਆ ਤੇ ਉਸ ਤੋਂ ਬਾਅਦ ਕਿਵੇਂ ਸਾਹਿਬਜ਼ਾਦਾ ਬਾਬਾ jujhar singh ਜੀ ਦੀ ਸ਼ਹਾਦਤ ਹੁੰਦੀ ਆ, ਇਹ ਪੂਰੀ ਜਾਣਕਾਰੀ ਡਿਟੇਲ 'ਚ ਅਗਲੀ ਵੀਡੀਓ 'ਚ ਦੱਸਾਂਗੇ। ਚਮਕੌਰ ਦੀ ਗੜ੍ਹੀ ਦੇ ਉਹਨਾਂ ਸਾਰੇ ਸ਼ਹੀਦਾਂ, ਯੋਧੇ, ਜਰਨੈਲਾਂ, ਗੁਰੂ ਸਾਹਿਬ ਦੇ ਸਿੰਘਾਂ ਅੱਗੇ ਸਾਡਾ ਲੱਖ ਵਾਰ ਸਿਰ ਝੁਕਦਾ ਏ। ਤਾਂ ਇਹ ਸੀ ਅੱਜ ਦਾ ਇਤਿਹਾਸ। ਇਤਿਹਾਸ ਦੱਸਦਿਆਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। sikh itihas ਨਾਲ ਜੁੜੀਆਂ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ punjab siyan ਦੇ ਫੇਸਬੁੱਕ ਪੇਜ ਤੇ YouTube channel ਨੂੰ ਤੁਸੀਂ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰ ਸਕਦੇ ਹੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਸਾਨੂੰ ਤੁਸੀਂ ਇਹ ਦੱਸ ਸਕਦੇ ਹੋ। sikh itihas ਦੀਆਂ ਇਹ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰਨਾ ਅਸੀਂ ਆਪਣੀ ਜ਼ਿੰਮੇਵਾਰੀ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।